ਜੇ ਤੇ ਕੇਸ ਵਾਪਸ ਨਹੀਂ ਲਿਆ ਜਾਂਦਾ ਤਾਂ ਅਸੀਂ ਇਹਦੇ ਲਈ ਲੜਾਈ ਲੜਾਂਗੇ, ਕਾਨੂੰਨੀ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ।
ਕਿਉਂਕਿ ਕੋਰਟ ਵਿੱਚ ਪੁਲਿਸ ਨੇ ਕਿਹਾ ਉਹਨਾਂ ਨੂੰ ਸੱਤ ਦਿਨ ਦਾ ਨੋਟਿਸ ਦੇਵਾਂਗੇ, ਅਗਲੇ ਦਿਨ ਉਹਨੂੰ ਚੱਕ ਕੇ ਅੰਦਰ ਦੇ।
ਜੀ।
ਕੋਰਟ ਵਿੱਚ ਮੰਨੇ ਕੋਈ ਹੋਰ ਕੇਸ ਨਹੀਂ, ਐਫ ਆਈ ਆਰ ਨੰਬਰ ਸੱਤ ਹੈ, ਹੋਰ ਕੋਈ ਨਹੀਂ ਹੈ। ਅਗਲੇ ਦਿਨ ਕਿੱਥੋਂ ਆ ਗਏ ਕੇਸ?
ਚਲੋ ਦੇਖੋ, ਜਿਹੜਾ ਜੇ ਕੋਰਟ 'ਚ ਝੂਠ ਬੋਲਿਆ ਤਾਂ ਕੋਰਟ ਦਾ ਮੈਟਰ ਹੈ, ਆਪਾਂ ਕੋਰਟ ਦੇ ਵਿੱਚ ਉਹਨਾਂ ਦੇ ਅਫਸਰ ਦੇ ਖਿਲਾਫ ਜਿੰਨੇ ਵੀ ਕਿਹਾ ਪ੍ਰੋਸੀਡ ਕਰ ਸਕਦੇ ਹਾਂ, ਠੀਕ ਹੈ। ਤੁਸੀਂ ਜੇ ਸਾਡੇ ਕੋਲੋਂ ਕੋਈ ਹੈਲਪ ਲੈਣੀ ਹੈ ਜਾਂ ਸਾਡੇ ਕੋਲ ਕੋਈ ਵੀ ਦੇਣਾ, ਮੈਮੋਰੈਂਡਮ ਦੇਣਾ ਜਾਂ ਕੋਈ ਵੀ ਇਨਕੁਆਇਰੀ ਲਵਾਉਣੀ ਹੈ, ਕੋਈ ਗੱਲ ਦੱਸੋ, ਮੇਰੀ ਸਾਹਿਬ ਨਾਲ ਗੱਲ ਹੋਈ ਹੈ।
ਦੇਖੋ, ਅਸੀਂ ਤਾਂ ਅਸੀਂ ਤਾਂ ਪਬਲਿਕ ਨੂੰ ਭਾਜੀ ਇਹ ਦੱਸਣ ਵਾਸਤੇ ਆਏ ਵੀ ਪੱਤਰਕਾਰ ਦੇ ਉੱਤੇ ਜਿਹੜਾ ਜਿਹੜਾ ਇੱਕ ਇਨਕੁਆਇਰੀ ਕਰ ਮੰਗ ਰਿਹਾ ਹੈ ਵੀ ਪ- ਲੋਕਾਂ ਨਾਲ ਧੱਕਾ ਹੋ ਰਿਹਾ ਹੈ, ਤੇ ਉਸੇ ਨੂੰ ਫੜ ਕੇ ਅੰਦਰ ਕਰਤਾ ਤੇ ਉਸੇ ਨੂੰ ਕਰਨ ਤੇ ਅਸੀਂ ਲੋਕਾਂ ਦੇ ਵਿੱਚ ਇਹ ਇਹ ਦੱਸਣ ਵਾਸਤੇ ਆਏ ਵੀ ਇਹ ਪੱਤਰਕਾਰਾਂ ਨਾਲ ਜਿਹੜਾ ਥੰਮ ਹੈ ਚੌਥਾ, ਉਸ ਤੇ ਹਮਲਾ ਇਹ, ਤੇ ਜਿਹੜੀ ਗੱਲ ਮਤਲਬ ਉਹਨਾਂ ਨੇ ਇਹ ਜ਼ੋਰਦਾਰ ਢੰਗ ਨਾਲ ਚੱਕੀ ਤੇ ਉਹਦੀ ਇਨਕੁਆਇਰੀ ਕਰਨ ਦੀ ਬਜਾਏ ਉਹੀ ਫੜ ਕੇ ਅੰਦਰ ਕਰ
ਸੇਫ ਨਹੀਂ।
We will not, we will not let, the public will not let the press be, uh, be shut up. Because press of any kind is a public's voice.
Ma'am they are ma'am, we have very forms, ਕਿੰਨੇ ਫਾਰਮਸ ਆਪਣੇ ਕੋਲ ਮੈਮ, ਠੀਕ ਹੈ। ਕੋਰਟਸ ਹੈ, ਠੀਕ ਹੈ, ਸੀਨੀਅਰ, ਉਸ ਤੋਂ ਸੀਨੀਅਰ ਅਫਸਰ ਨੇ, ਐਸਐਸਪੀ ਸਾਹਿਬ ਤੋਂ ਸੀਨੀਅਰ ਅਫਸਰਸ ਨੇ, ਕੋਰਟਸ ਨੇ, ਕਮਿਸ਼ਨਸ ਨੇ, ਠੀਕ ਹੈ। ਆਪਾਂ ਇਹ ਤਾਂ ਨਹੀਂ ਕਰ ਸਕਦੇ ਨਾ ਵੀ ਹਰ ਚੀਜ਼ ਦੇ ਉੱਪਰ ਨਿਰਭਰ, ਜਿਵੇਂ ਇੱਥੇ ਪਬਲਿਕ 'ਚ ਬੈਠ ਕੇ ਤੁਸੀਂ ਕੋਈ ਹੈਗਾ, ਤੁਸੀਂ ਲੀਗਲੀ ਸਾਨੂੰ ਦਿਓ, ਕੋਰਟ ਦੇ ਵਿੱਚ ਵੀ ਤੁਹਾਡੇ ਕੋਲ ਮੌਕਾ ਹੈਗਾ, ਕੋਰਟ 'ਚ ਜਾ ਕੇ ਵੀ ਆਪਣਾ ਰਿਪਰੈਜ਼ੈਂਟੇਸ਼ਨ ਸਕਦੇ ਹੋ।
Fortu- fortunately or unfortunately, the police is not acting legally and but wants us to act legally is a very uh, controversial uh, statement.
ਸਾਨੂੰ ਵੀ ਸਾਡੇ ਤੋਂ ਸਾ- ਤੁਸੀਂ ਮੈਮ Ma'am ਜੇ ਸਾਰੇ ਫਿਰ ਇਲੀਗਲੀ ਕਰਨਗੇ ਤਾਂ ਫਿਰ ਕੀ ਹੋਊਗਾ?
Uh,
ਫਿਰ
ਬਿਲਕੁਲ ਜੀ, ਇਹ
police,
ਅਨਾਰਕੀ
ਇਹ ਪਰਚਾ police ਦਾ
police, please,
ਅਨਾਰਕੀ ਫਿਰ ਜੇ ਤੁਸੀਂ ਜੇ
ਗੈਰ ਕਾਨੂੰਨੀ ਹੈ ਜੀ।
please, the police has to
ਤੁਸੀਂ ਐਜ਼ ਪਰ
ਜੀ
first take, uh, take an initiative.
ਚਲੋ ਮੈਮ, ਅਸੀਂ ਤੁਹਾਡੀ ਗੱਲ ਸੁਣਨ ਲਈ ਜੋ ਵੀ ਹੈਗਾ ਰੈਡੀ ਹੈ, ਬਟ ਐਵੇਂ ਆਪਾਂ ਇਸ ਚੀਜ਼ ਨੂੰ ਨਾ ਇਦਾਂ ਨਾ ਕਰੀਏ।
ਨਹੀਂ, ਲੋਕਾਂ ਦਾ ਸਰ ਲੈ ਕੇ ਜਾਵਾਂਗੇ ਜਾਂ ਪੁਲਿਸ ਸਾਡੇ ਨਾਲ ਧੱਕਾ ਕਰਦੀ ਹੈ। ਐਫ ਆਈ ਆਰ ਨੰਬਰ ਸੈਂਤੀ ਹੈ, ਐਫ ਆਈ ਆਰ ਨੰਬਰ ਸੈਂਤੀ ਥਾਣਾ ਫੇਜ ਇੱਕ 'ਚ ਦਰਜ ਹੋਈ ਹੈ। ਉਹ 'ਚ ਤੀਹ ਹਜ਼ਾਰ ਰੁਪਇਆ ਮਲਵਿੰਦਰ ਸਿੰਘ ਏ ਆਈ ਜੀ ਨੇ ਧਰਨਾ ਸਪਾਂਸਰ ਕਰਨ ਲਈ ਦਿੱਤਾ।
ਹੂੰ
ਉਹਦੇ 'ਚ ਤੱਗੜ ਦਾ ਦੱਸੋ ਕਿੱਥੇ ਹੈ? ਜਦੋਂ ਸੱਤ ਦਿਨ ਦਾ ਪੁਲਿਸ ਨੇ ਨੋਟਿਸ ਦਿੱਤਾ, ਉਦੋਂ ਪੁਲਿਸ ਨੇ ਬਿਆਨ ਦਿੱਤੇ ਕੋਰਟ ਦੇ ਵਿੱਚ।
ਦੇਖੋ, ਉਹਨਾਂ ਨੂੰ ਤੱਗੜ ਜੀ ਨੂੰ ਉਹਨਾਂ ਨੇ ਕਿਸੇ ਨੇ ਇਲੀਗਲ ਅਰੈਸਟ ਨਹੀਂ ਰੱਖਿਆ ਨਾ, ਕੋਰਟ ਦੇ ਪੇਸ਼ ਕੀਤਾ। ਆਪਾਂ ਕੋਰਟ 'ਚ ਦੇ ਸਕਦੇ ਚੀਜ਼ ਨੂੰ, ਜਾਂ ਆਪਾਂ ਜਾਂ ਆਪਾਂ ਰਿਪਰੈ ਜਾਂ ਆਪਾਂ ਸੀਨੀਅਰ ਕੋ ਰਿਪਰੈਜ਼ੈਂਟੇਸ਼ਨ ਦੇ ਸਕਦੇ ਹਾਂ, ਦੋ ਚੀਜ਼ਾਂ ਕਰ ਸਕਦੇ ਨਾ ਆਪਾਂ, ਠੀਕ ਹੈ ਨਾ?
ਨਹੀਂ, ਫਿਰ ਪੁਲਿਸ ਨੇ ਜੋ ਧੱਕਾ ਕੀਤਾ ਅਸੀਂ ਦੱਸਣਾ ਹੀ ਹੈ, ਅਸੀਂ ਮੰਗ ਕਰਦੇ ਹਾਂ। ਬਿਲਕੁਲ, ਅਸੀਂ ਪਹਿਲਾਂ ਮੀਡੀਆ 'ਚ ਗੱਲ ਕਰਾਂਗੇ, ਬਾਕੀ ਜੇ ਦੇ- ਦੇਣਗੇ ਸਾਡੇ, ਅਸੀਂ ਪੁਲਿਸ ਪੁਲਿਸ ਸਾਡੇ ਖਿਲਾਫ ਚੱਲੀ ਹੈ, ਸਾਡੀ ਆਵਾਜ਼ ਨੂੰ ਬੰਦ ਕਰਾਉਣ ਲਈ ਉਹਦਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਫਿਰ ਕਰ ਕਰੋ ਫਿਰ ਆਪਾਂ। ਹਾਂਜੀ, ਆਪਾਂ ਉਹੀ ਕਹਿਣਾ ਨਾ, ਦੇਖੋ ਆਪਣੇ ਕੋਲ ਪੋਲੀਟੀਕਲੀ ਕੋਰਟਸ ਦੇ ਵਿੱਚ ਸੀਨੀਅਰ ਅਫਸਰ ਆਪਣੇ ਕੋਲ ਕਿੰਨੇ ਫੋਰਮ ਹੈਗੇ ਨੇ।
ਸਰ, ਜਿਹੜਾ ਜਿਹੜਾ ਪੁਲਿਸ ਦਾ ਪਿਛਲਾ ਰਵੱਈਆ ਸਰ, ਜਿਹੜਾ ਪੁਲਿਸ ਦਾ ਪਿਛਲਾ ਰਵੱਈਆ, ਬਾਕਰਪੁਰ ਦੀ ਪਚਾਸੀ ਸਾਲ ਦੀ ਬਜ਼ੁਰਗ ਮਾਤਾ ਨੂੰ ਤਾਂ ਅੰਦਰ ਕਰ ਦਿਆ ਜਾਲੀ ਬ- ਬ- ਬਰੂਦ ਘਟਾਲੇ 'ਚ, ਪਰ ਜਿਹੜਾ ਆਈਐਸਪੀਸੀ ਅਫਸਰ ਹੈ, ਜਿਨ੍ਹਾਂ ਨੇ ਆਪਣੀ ਘਰ ਵਾਲਿਆਂ ਦੇ ਨਾਂ ਤੇ ਲੱਖਾਂ ਰੁਪਈਆ ਲੈ ਲਿਆ,
So the
ਹੂੰ
ਉਹਨਾਂ ਨੂੰ ਹੱਥ ਤੱਕ ਨਹੀਂ ਲਾਇਆ ਗਿਆ।
ਦੇਖੋ
ਕਿਸਾਨ ਹੈ ਜਿਹੜਾ ਟੈਕਨੀਕਲ ਨਹੀਂ ਹੈ, ਕਿਸਾਨ ਪੰਜਾਹ ਬੂਟੇ ਵੀ ਲਾ ਸਕਦਾ, ਕਿਸਾਨ ਢਾਈ ਸੌ ਵੀ ਲਾ ਸਕਦਾ। ਕਿਸਾਨਾਂ ਨੂੰ ਫੜ ਫੜ ਕੇ ਅੰਦਰ ਕੀਤਾ ਜਾ ਰਿਹਾ, ਪਰ ਜਿਹੜੇ ਅ- ਅਧਿਕਾਰੀ ਅਫ- ਮੁ- ਗੈਰ ਕਾਨੂੰਨੀ ਮੁਆਵਜ਼ਾ ਦੇਣ ਵਾਲੇ ਹੈ, ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਪਰਸੈਂਟ ਵਿੱਚੋਂ ਲੈ ਗਏ ਕਿਸਾਨਾਂ ਤੋਂ, ਉਹਨਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ। ਅਗਰ ਈਡੀ ਨਾ ਹੁੰਦੀ, ਸਾਡੇ ਨਾਲ ਧੱਕਾ
ਦੇਖੋ ਜੀ, ਕਾਰਵਾਈ ਹੋ ਰਹੀ ਹੈ ਜਾਂ ਇਹ ਲੇਟ ਹੋ ਰਹੀ ਹੈ ਜਾਂ ਇਹ ਹੋ ਰਹੀ
legal,
ਹੋਇਆ ਸੀ ਪੂਰਾ।
ਹੈ।
that is the legal, legal, right?
ma'am, ਉਹ ਮੇਰੇ ਕੋਲ ਸਰ ਸਾਡੇ ਕੋਲ Case ਨਹੀਂ ਹੈਗਾ।
So the police is supposed to take the legal action first. They are the protectors of us.
That is what we are demanding out here. That is our demand. Please protect us. Do not protect only yourselves.
ma'am, ਠੀਕ ਹੈ, ਤੁਸੀਂ ਆਪਣੀ Representation ਦੇ ਦਿਓ, ਦੇਣੀ ਹੈ ਕੋਰਟ 'ਚ ਦੇ ਦਿਓ ਮੈਮ, ਪਰ ਆਪਾਂ ਇਦਾਂ ਕਰਕੇ ਐਵੇਂ ਹਰ ਚੀਜ਼ ਨੂੰ।
ਹਰ ਛੋਟੀ ਛੋਟੀ ਗੱਲਾਂ ਨੂੰ ਜੇ ਈਡੀ ਨੂੰ ਪੰਜਾਬ ਚ ਆਉਣਾ ਪਿਆ, ਕਿੰਨੀ ਮਾੜੀ ਗੱਲ ਹੈ।
ਸਾਰੇ
ਪੰਜਾਬ ਪੁਲਿਸ ਤੇ ਪੂਰਾ ਭਰੋਸਾ ਲੋਕਾਂ ਨੂੰ।
ਚਲੋ, ਈਡੀ ਸਾਡੇ ਤੋਂ ਬਹੁਤ ਡਿਫਰੈਂਟ ਹੈ ਜੀ, ਉੱਪਰ ਹੈ, ਆਪਾਂ ਉਹਨਾਂ ਦਾ ਨਹੀਂ ਕਹਿ ਸਕਦੇ, ਉਹ ਆਪਣੀ ਪ੍ਰੋਸੀਡਿੰਗ ਕਰ ਰਹੇ ਆ, ਵਿਜੀਲੈਂਸ ਵਾਲੇ ਆਪਣੀ ਕਰ ਰਹੇ ਨੇ, ਈਡੀ ਵਾਲੇ ਕਰ ਰਹੇ ਨੇ, ਪਰ ਜਿਹੜੀ ਆਪਣੀ ਇੱਥੇ ਬੈਠਿਆਂ ਦੀ ਹੈਗੀ ਹੈ ਨਾ ਪਬਲਿਕ ਵਾਸਤੇ, ਆਪਾਂ ਉਹ ਕਰੀਏ।
ਨਹੀਂ, ਅਮਰੂਦ ਕਾਂਡ 'ਚ ਆਈ ਹੈ ਜੀ ਜੇਲ੍ਹ।
ਪਰ ਆਪਾਂ ਆਪਣੀ ਇੰਟੈਗ੍ਰਿਟੀ ਤਾਂ ਰੱਖੀਏ। ਇੱਥੇ ਤਾਂ ਇੰਟੈਗ੍ਰਿਟੀ ਦਾ ਸਵਾਲ ਆ ਰਿਹਾ ਹੈ ਮੈਂ ਸਰ।
ਤੁਸੀਂ ਵੀ ਰੱਖੋ ਨਾ ਮੈਮ, ਆਪਾਂ ਵੀ ਰੱਖੋ, ਸਾਰੇ ਰੱਖੀਏ, ਆਪਾਂ ਵੀ ਰੱਖੀਏ, ਤੁਸੀਂ ਵੀ ਰੱਖੋ ਮੈਮ, ਸਾਰੇ ਰੱਖਣੇ ਠੀਕ ਹੈ।
ਬਿਲਕੁਲ, integrity, all all of us have collected for that.
ਜਨਾਬ, ਮੇਰਾ ਇੱਕ ਸਵਾਲ ਹੈ ਕਿ ਪੱਤਰਕਾਰਾਂ ਦੇ ਉੱਪਰ ਪਰਚੇ ਹੋ ਜਾਂਦੇ ਆ।
ਹਾਂਜੀ
ਚਾਰ ਸਾਲ ਹੋ ਗਏ, ਮੈਂ ਪੱਤਰਕਾਰ ਮੇਜਰ ਸਿੰਘ ਆ, ਔਰ ਚਾਰ ਸਾਲ ਹੋ ਗਏ ਐਸਆਈ ਓਮ ਪ੍ਰਕਾਸ਼ ਤੇ ਅਮਰਨਾਥ ਦੇ ਖਿਲਾਫ ਕਾਰਵਾਈ ਕਰਦਿਆਂ ਨੂੰ, ਅੱਜ ਤੱਕ ਉਹਨਾਂ ਦੀ ਐਫ ਆਈ ਆਰ ਨਹੀਂ ਦਰਜ ਹੋਈ।
ਜੀ। ਨਹੀਂ, ਤੁਹਾਡੇ ਤੇ ਹੋਇਆ ਪਤਾ ਤੱਕ ਤੁਹਾਡੇ ਤੇ ਹੋਇਆ?
ਮੈਂ ਨਹੀਂ, ਉਹਨਾਂ ਤੇ ਕਿਉਂ ਨਹੀਂ ਕੀਤਾ ਜਾ ਰਿਹਾ?
ਜੇ ਜੇ
ਨਹੀਂ ਨਹੀਂ,
ਇਹ press council
ਕਿਸੇ ਦੇ ਖਿਲਾਫ ਹੋਈ ਐਲੀਗੇਸ਼ਨ
ਕ-
press
ਹੋਊ ਹੋਈ ਹੋਊਗੀ, ਜੇ
ਕੁੱਟਿਆ।
press council of India ਦੇ ਵਿੱਚ ਹੀ ਚੱਲ ਰਿਹਾ ਹੈ ਔਰ ਝੂਠੇ ਨਹੀਂ ਝੂਠੇ
ਹੈ ਠੀਕ ਹੈ, ਉਹਦੇ ਖਿਲਾਫ ਦਿਓ ਕੰਪਲੇਂਟ ਫਿਰ।
Hello Mister Manpreet Singh, the
ਕੰਪਲੇਂਟ, ਇੱਥੋਂ ਝੂਠੇ ਜਵਾਬ ਜਾ ਰਹੇ ਨੇ।
ਹਾਂਜੀ,
thing
ਨਹੀਂ, ਤੁਸੀਂ ਕਿਉਂ ਨਹੀਂ
ਫਿਰ
is ਕਿ ਉਹਨਾਂ ਦੇ
ਕਰਦੇ ਫਿਰ?
ਇੱਥੇ ਕਿੰਨਿਆਂ ਤੇ ਐਫ I R ਹੋਈ ਹੈ ਨਜਾਇਜ਼?
ਉੱਤੇ ਅਟੈਕ ਹੋਇਆ ਸੀ,
ਠੀਕ ਹੈ,
ਨਹੀਂ,
ਉਹਨਾਂ ਦੇ ਉੱਤੇ ਅਟੈਕ
ਕਿਸੇ
ਉਹ ਬਿਲਕੁਲ
ਹੋਇਆ ਸੀ।
ਦੀ ਕੋਈ ਗੱਲ
ਸਰ,
ਐਫ
ਹੋਊਗੀ, ਹੋਈ ਹੈ,
ਕਿਉਂ
I R ਉਹਨਾਂ ਤੇ ਨਹੀਂ ਹੋਣੀ।
ਉਹਦੇ ਆਪਣੇ ਕੋਲ ਫਾਰਮ ਤਾਂ ਹੈਗੇ ਨੇ ਦੱਸਣ ਵਾਸਤੇ, ਠੀਕ ਹੈ।
ਨਹੀਂ? ਅਸੀਂ ਸਭ ਕੁਝ ਦੱਸਿਆ ਸਰਪੰਚ ਨੂੰ, ਸਭ ਕੁਝ ਪਤਾ
ਸਰਦਾਰ
ਐਫ I R
ਹੈ
ਮੰਤਰੀ ਸਿੰਘ,
Major Singh ਤੇ ਨਹੀਂ ਹੋਣੀ, F I R F I R ਜਿਨ੍ਹਾਂ
ਸਾਰੀ ਪ੍ਰੈਸ ਨੂੰ ਪਤਾ, ਸਾਰਿਆਂ ਨੂੰ ਪਤਾ, ਆ ਪਿੱਛੇ ਸਭ ਨੂੰ ਪਤਾ ਜਨਾਬ।
ਨਿਆਮੀ ਸਾਹਿਬ ਨੂੰ ਗੱਲ ਕਰਨ
ਨੇ
ਮੈਂ ਇੱਕ ਬੇਨਤੀ
ਦਿਓ,
ਕੁੱਟਿਆ ਉਹਨਾਂ ਤੇ ਹੋਣੀ ਹੈ।
ਕਰਨੀ ਹੈ।
ਨਿਆਮੀ ਸਾਹਿਬ ਨੂੰ।
ਤੱਗੜ ਦਾ ਜਿਹੜਾ ਵੀਡੀਓਗ੍ਰਾਫਰ ਹੈ ਸਰ, ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਤੁਸੀਂ ਕਿਹਾ, ਮੈਨੂੰ ਦੱਸੋ, ਮੈਂ ਤੁਹਾਨੂੰ ਦੱਸ ਰਿਹਾ ਗ੍ਰੀਵੈਂਸ।
ਦੇਖੋ ਜੀ, ਮੇਰੇ ਕੋਲ ਉਹਨਾਂ ਜ਼ਿਆਦਾ ਨੌਲੇਜ ਹੈ ਕਿ ਮੇਰੇ ਨਹੀਂ ਪੈਂਦਾ, ਮੈਂ ਸਿਰਫ ਇਹ ਕਿਹਾ ਵੀ ਆਪਾਂ ਇੱਕ ਬੈਠੇ ਹੋ
ਉਹਦਾ ਕੈਮਰਾਮੈਨ ਹੈ, ਉਹਨੂੰ ਪਹਿਲੇ ਫੇਸ ਤੋਂ ਲਿਆ ਕੇ ਮਟੌਰ ਥਾਣੇ ਦੇ ਵਿੱਚ ਉਹਦੇ ਸਿਰ ਲਾ ਕੇ, ਬਾਲ ਖੋਲ ਕੇ, ਉਹਦੇ ਸਿਰ 'ਚ ਚੱਪਲਾਂ ਮਾਰ ਮਾਰ ਕੇ ਕੁੱਟਿਆ, ਕੇਸਾਂ ਦੀ ਬੇਅਦਬੀ ਕੀਤੀ ਗਈ।
ਪੱਗ ਲਾਈ, ਪੱਗ ਲਾਈ, ਇਮੇਜਿਨ, ਪੱਗ ਲਾਈ।
ਰਾਤ ਨੂੰ ਦਸ ਵਜੇ ਸਤਨਾਮ ਸਿੰਘ ਦਾਊ ਨੂੰ ਆਪਣੀ ਗੱਡੀ 'ਚ ਲੈ ਕੇ ਆਇਆ।
ਬਿਲਕੁਲ ਜੀ, ਮੈਂ ਰਾਤ ਗਿਆਰਾਂ ਵਜੇ ਲੈ ਕੇ ਆਇਆ ਇਹਨੂੰ।
ਸਾਡੀ ਬੇਨਤੀ ਇਹ ਹੈ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ।
ਦੇਖੋ, ਸਾਡੇ ਸਾਡੇ ਹਾਂਜੀ,
ਜੇ ਤੁਸੀਂ ਸਾਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਹੋ, ਕਰ ਲਓ, ਅਸੀਂ ਬੈਠੇ ਹਾਂ। ਅਸੀਂ ਸ਼ਾਂਤਮਈ ਕਰਨਾ ਸਾਡਾ ਹੱਕ ਹੈ। ਜੇ ਨਹੀਂ ਕਰਨ ਦੇਣਾ, ਅਰੈਸਟ ਕਰ ਲਓ।
ਦੇਖੋ ਜੀ, ਜਦੋਂ ਵੀ ਗੱਲ ਦੇਖੋ ਸ਼ਾਂਤਮਈ ਨਾ, ਦੇਖੋ ਹੱਕ ਉਦੋਂ ਤੱਕ ਹੁੰਦਾ ਜਦੋਂ ਕਿਸੇ ਦੂਸਰੇ ਬੰਦੇ ਦਾ ਹੱਕ ਨਾ ਮਾਰਿਆ ਜਾਵੇ। ਆਹ ਰੋਡ ਰੋਕ ਲੈਣੀ ਕੋਈ ਇਹ ਥੋੜੀ ਨਾ ਵੀ ਤੁਹਾਡਾ ਹੱਕ ਬਣ ਗਿਆ ਤੇ ਦੂਜੀ ਪਬਲਿਕ ਜਿਹੜੀ ਵਿਚਾਰੀ ਸਕੂਲ ਜਾਣਾ, ਜਿਹਨੇ ਐਂਬੂਲੈਂਸ ਜਾਣਾ,
ਅਸੀਂ ਤੁਹਾਡਾ ਹੱਕ ਨਹੀਂ ਮਾਰਦੇ, ਨਹੀਂ ਕਿਸੇ ਦਾ ਨਹੀਂ
ਅਸੀਂ ਤਾਂ ਹੀ
ਉਹਦਾ ਹੱਕ ਹੈ।
ਅਸੀਂ ਹੱਕ
ਪਾਰਕਿੰਗ 'ਚ ਬੈਠੇ ਆ, ਅਸੀਂ ਪਾਰਕਿੰਗ ਸਾਈਡ ਤੇ ਬੈਠੇ, ਕੋਈ ਰੋਡ ਨਹੀਂ ਰੋਕੀ ਜੀ।
ਇੱਥੇ ਬਹਿ ਕੇ ਇੱਥੇ ਬਹਿ ਕੇ ਜਿਹੜੇ ਪਬਲਿਕ ਨੇ ਆਪਣੀ ਇਨਸਾਫ ਲੈਣ ਆਉਣਾ ਜਾਂ ਕਿਸੇ ਨੇ ਦੇਣਾ, ਉਹਨਾਂ ਦਾ ਹੱਕ
ਅਸੀਂ ਪਾਰਕਿੰਗ 'ਚ ਬੈਠੇ ਹਾਂ, ਰੋਡ ਤਾਂ ਕੋਈ ਰੋਕੀ ਨਹੀਂ ਹੈ।
ਨਹੀਂ, ਇੱਥੇ ਤਾਂ ਕਿਸੇ ਪਬਲਿਕ ਨੇ ਨਹੀਂ ਆਉਣਾ।
ਰਸਤਾ ਖੁੱਲ੍ਹਾ, ਪਬਲਿਕ ਅਸੀਂ ਰੋਕ ਹੀ ਨਹੀਂ ਰਹੇ।
ਠੀਕ ਹੈ ਨਾ? ਹਾਂਜੀ,
ਤੁਸੀਂ ਅਰੈਸਟ ਕਰ ਲਓ ਜੀ।
ਪਬਲਿਕ ਨੂੰ ਨਹੀਂ ਰੋਕਿਆ ਜੀ ਕਿਸੇ ਨੇ।
ਠੀਕ ਹੈ। ਤੁਹਾਡਾ ਹੱਕ ਤਦ ਤੱਕ ਹੱਕ ਹੈ ਜਦ ਤੱਕ ਕਿਸੇ ਦੇ ਹੱਕ ਤੇ ਡਾਕਾ ਨਹੀਂ ਪੈਂਦਾ, ਠੀਕ ਹੈ।
ਅਸੀਂ ਕਿਸੇ ਦੇ ਡਾਕਾ ਨਹੀਂ
ਅਸੀਂ ਤਾਂ ਹੀ
ਤੁਸੀਂ ਜਾ ਕੇ ਰੋਡ ਰੋਕ
ਮਾਰਿਆ,
ਪਾਰਕਿੰਗ 'ਚ ਬੈਠੇ ਹਾਂ ਜੀ।
ਲਓ,
ਨਹੀਂ
ਅਸੀਂ ਡਾਕਾ ਨਹੀਂ ਮਾਰਿਆ, ਕੋਈ
ਠੀਕ ਹੈ।
ਰੋਕੀ ਜੀ, ਨਹੀਂ
ਨਹੀਂ,
ਦਰਵਾਜ਼ਾ ਨਹੀਂ ਰੋਕਿਆ,
ਰੋਕੀ, ਨਹੀਂ
ਅਸੀਂ ਤਾਂ ਹੀ ਕੋਈ ਸੜਕ ਨਹੀਂ ਰੋਕੀ,
ਮੈਂ ਵੀ ਕਰੀ
ਰੋਕੀ,
ਪਾਰਕਿੰਗ 'ਚ ਬੈਠੇ ਹਾਂ।
ਰੋਡ ਨਹੀਂ ਰੋਕਿਆ।
ਜਾਂਦੇ ਹੋ, ਕਿਹੜਾ ਨਹੀਂ ਛੱਡਦੇ ਤੁਸੀਂ।
ਹਾਂ,
ਨਹੀਂ ਰੋਕੀ।
ਨਹੀਂ ਨਹੀਂ ਤੁਸੀਂ ਆਪਣੀ ਪੁਲਿਸ ਵੀ
ਰਿਪਰੈਜ਼ੈਂਟੇਸ਼ਨ ਹੈਗੀ ਹੈ ਜਿਹੜੀ ਹੈਗੀ ਹੈ, ਇੱਥੇ
ਕਿਹਦੇ ਕੋਲ ਦਈਏ?
ਰਿਪਰੈਜ਼ੈਂਟੇਸ਼ਨ
ਬੈਠੇ ਵੀ ਕੀ ਹੋਣਾ ਹੈ?
ਜਿਹੜੇ ਗਲਤ ਕੰਮ ਕਰਦੇ ਉਹਨੂੰ ਦਈਏ,
ਨਹੀਂ, ਇੱਥੇ ਬੈਠੇ ਆ ਕੀ ਹੋਣਾ ਹੈ?
ਓਕੇ, ਕਿਹਨੂੰ
ਜਿਹੜੇ ਗਲਤ ਕੰਮ
ਕੋਰਟ 'ਚ ਕਿਉਂ
ਦੇਈਏ?
ਕਰਦੇ ਉਹਨਾਂ ਨੂੰ ਦਈਏ।
ਰਿਪਰੈਜ਼ੈਂਟ ਉਹਨਾਂ ਨੂੰ ਕੋਰਟ 'ਚ ਪ੍ਰੈਜ਼ੈਂਟ ਕੀਤਾ
ਇੱਥੇ ਕਾਹਦੇ ਵਾਸਤੇ ਬੈਠੇ ਹੋ ਫਿਰ, ਜੇ ਤੁਸੀਂ ਇਹ ਗੱਲ ਕਰ ਰਹੇ ਹੋ?
ਅਸੀਂ
ਹਾਂਜੀ
ਕੋਰਟ 'ਚ।
ਰੋਜ਼ ਤਾਂ ਪ੍ਰਗਟ ਕਰਨਾ,
ਸਕਦੇ ਆ ਨਾ ਜੀ, ਇਹ ਤਾਂ ਸਾਡਾ
ਹਾਂਜੀ
ਰੋਈਏ ਵੀ ਨਾ ਕਿਤੇ, ਕਿਤੇ ਜਾ ਕੇ ਰੋਈਏ ਵੀ ਨਾ
ਸੰਵਿਧਾਨਿਕ ਹੱਕ ਹੈ ਨਾ ਜੀ,
ਅਸੀਂ ਐਸਐਸਪੀ ਦਫ਼ਤਰ ਦੇ ਅੱਗੇ
ਆਪਣਾ।
ਸੰਵਿਧਾਨਿਕ ਹੱਕ ਹੈ ਜੀ। ਸਾਰਾ ਵਕੀਲ ਭਾਈਚਾਰਾ ਨਾਲ ਹੈ, ਸਾਡਾ ਸੰਵਿਧਾਨਿਕ ਹੱਕ, ਰੋਸ ਤਾਂ ਅਸੀਂ ਕਰ ਸਕਦੇ ਹਾਂ ਸ਼ਾਂਤਮਈ।
ਬੈਠੇ ਹਾਂ ਪਾਰਕਿੰਗ 'ਚ।
ਅਸੀਂ ਕਿਸੇ ਨੂੰ ਗਲਤ ਨਹੀਂ ਕਹਿ ਰਹੇ, ਕੋਈ ਰਸਤਾ ਨਹੀਂ ਰੋਕਦੇ।
ਚਲੋ, ਅਸੀਂ ਤਾਂ ਕਹਿੰਦੇ ਤਾਂ ਰੋਜ਼ ਅਸੀਂ ਰਜਿਸਟਰ ਕਰਦੇ ਹਾਂ, ਅਸੀਂ ਤੁਹਾਡੇ ਕੋਲ ਰਿਪਰੈਜ਼ੈਂਟੇਸ਼ਨ ਲੈਣਾ, ਦੱਸੋ ਕੀ ਹੈ।
ਕਿਉਂ ਸਾਡੀ ਆਵਾਜ਼ ਤਾਂ ਜਾਵੇ ਨਾ ਜੀ। ਕੋਈ ਸੁਣਦਾ ਨਹੀਂ, ਮੁੱਖ ਮੰਤਰੀ ਸਾਡੀ ਗੱਲ ਨਹੀਂ ਸੁਣਦਾ, ਟਾਈਮ ਸਾਨੂੰ ਕੋਈ ਮਿਲਣ ਤਾਂ ਨਹੀਂ ਦਿੰਦਾ।
ਹਾਂ
ਅਸੀਂ ਤਾਂ ਫਿਰ ਰੋਸ ਕਰਕੇ ਹੁਣ ਪ੍ਰੈਸ ਜਾਏਗਾ ਤਾਂ ਇਹਦਾ ਹੱਲ ਨਿਕਲੇਗਾ ਨਾ ਜੀ। ਫਿਰ ਲੋਕ ਛਿੱਤਰ ਤਾਂ ਖਾ ਨਹੀਂ ਸਕਦੇ ਰੋਜ਼ ਹੀ ਇਕੱਠੇ ਹੋ ਕੇ ਵੀ ਛਿੱਤਰ ਖਾਈ ਜਾਓ ਜੀ, ਬੋਲੋ ਨਾ। ਇਹ ਸਾਡਾ ਰਾਈਟ ਹੈ, ਅਸੀਂ ਕਿਸੇ ਨੂੰ ਗਲਤ ਨਹੀਂ ਬੋਲਦੇ, ਕੋਈ ਰੋਕਦੇ ਨਹੀਂ।
ਸਰ, ਇੱਕ ਮੇਰੀ ਬੇਨਤੀ ਹੈ, ਤੱਗੜ ਸਾਹਿਬ ਦੇ ਘਰ ਦੀ ਚਾਬੀਆਂ, ਸਰ ਇੱਕ ਮੇਰੀ ਬੇਨਤੀ ਹੈ, ਤੱਗੜ ਸਾਹਿਬ ਦੇ ਘਰ ਦੀ ਚਾਬੀਆਂ ਉਹਦੇ ਕੈਮਰਾਮੈਨ ਕੋਲੋਂ ਪੁਲਿਸ ਨੇ ਖੋਈਆਂ।
ਉਹ ਬਾਬ- ਮੈਂ ਮੈਂ ਕਹਿ ਰਿਹਾ, ਉਹਨੇ ਮੈਨੂੰ ਦੱਸਿਆ, ਮੇਰੇ ਕੋਲ ਰਿਕਾਰਡਿੰਗ ਹੈ ਸਰ।
ਜੋ ਵੀ ਕੋਈ ਤੁਹਾਨੂੰ ਲੱਗਦਾ, ਮੈਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਹੈਗੀ।
ਜੀ। ਜੀ।
ਠੀਕ ਹੈ, ਜੋ ਕੁਝ ਵੀ ਤੁਹਾਨੂੰ ਲੱਗਦਾ ਗਲਤ ਹੋਇਆ ਹੈ, ਤੁਹਾਡੇ ਕੋਲ ਕੋਰਟ ਹੈਗੀ ਹੈ, ਸੀਨੀਅਰ ਆਫੀਸਰਸ ਹੈਗੇ ਨੇ, ਪੋਲੀਟੀਕਲ ਹੈਗਾ, ਠੀਕ ਹੈ ਨਾ?
ਜੋ ਜੋ ਤੁਹਾਨੂੰ ਲੱਗਦਾ ਹੈਗਾ
ਆਪਾਂ ਸਰ, ਆਪਾਂ ਲਿਖ ਲਈਏ ਮੈਮੋਰੰਡਮ।
ਆਪਾਂ ਇੱਥੇ ਬੈਠ ਕੇ
ਲਿਖਾਈ ਸਾਹਿਬ ਕਿਹਦੀ ਹੈ, ਲਿਖੋ ਜੀ।
ਬੈਠ ਕੇ ਆਪਾਂ
ਅਸੀਂ ਸਾਨੂੰ ਥੋੜਾ ਟਾਈਮ ਦੇ, ਮੈਮੋਰੰਡਮ ਲਿਖ ਲੈਂਦੇ ਹਾਂ, ਥੋੜਾ ਟਾਈਮ ਦਿਓ, ਅਸੀਂ ਮੈਮੋਰੰਡਮ ਲਿਖ ਲੈਂਦੇ ਹਾਂ।
Thank you.
Thank you.
Rajinder Taggar ਤੋਂ ਝੂਠਾ ਕੇਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਪੁਲਿਸ ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੱਤਰਕਾਰਾਂ ਦੀ ਏਕਤਾ ਜਿੰਦਾਬਾਦ, ਪੱਤਰਕਾਰਾਂ ਦੀ ਏਕਤਾ ਜਿੰਦਾਬਾਦ, ਪੱਤਰਕਾਰਾਂ ਦੀ ਏਕਤਾ ਜਿੰਦਾਬਾਦ। ਰਜਿੰਦਰ ਤੱਗੜ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਰਜਿੰਦਰ ਤੱਗੜ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਪ੍ਰੈਸ ਦੀ ਆਜ਼ਾਦੀ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪ੍ਰੈਸ ਦੀ ਆਜ਼ਾਦੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪ੍ਰੈਸ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਸਪੀ ਮੋਹਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਸਪੀ ਮੋਹਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਤਰਕਾਰ ਦੇ ਝੂਠੇ ਪਰਚੇ ਦਰਜ ਕਰਨ ਵਾਲਾ ਐਸਐਸਪੀ ਮੋਹਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪਣੇ ਕਪਲੇ ਨੂੰ ਛੁਪਾ ਕੇ ਛੁਪਾਉਣ ਵਾਲਾ ਐਸਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗ ਪੁਲਿਸ ਅਫਸਰਾਂ ਨੂੰ ਬਚਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਤਰਕਾਰ ਦੇ ਝੂਠੇ ਕੇਸਾਂ 'ਚ ਜੇਲ੍ਹਾਂ ਭੇਜਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਤਰਕਾਰ ਦੇ ਉੱਤੇ ਝੂਠੇ ਪਰਚੇ ਦਰਜ ਕਰਨ ਵਾਲਾ ਐਸਐਸਪੀ ਮੋਹਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆ ਜਾਓ, ਆ ਜਾਓ।